ਪ੍ਰਵਾਸੀ ਲੋਕਾਂ ਨੇ ਪੁਲਿਸ ਦੇ ਨਾਲ ਕੀਤੀ ਕੁੱਟਮਾਰ, ਜਿਸ ਦੀ ਵੀਡੀਓ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਤੇ ਦੱਸ ਦਈਏ ਕਿ ਅਕਸਰ ਹੀ ਪੰਜਾਬ ਪੁਲਿਸ ਆਪਣੇ ਕਾਰਨਾਮਿਆਂ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਕਈ ਵਾਰ ਪੰਜਾਬ ਪੁਲਿਸ ਨੂੰ ਲੋਕਾਂ ਦੇ ਨਾਲ ਧੱਕਾ ਕਰਦਿਆਂ ਦੀ ਇਹ ਵੀਡੀਓ ਵੀ ਸਾਹਮਣੇ ਆਈਆਂ ਨੇ। ਲੇਕਿਨ Amritsar ਥਾਣਾ ਸਦਰ ਅਧੀਨ ਆਉਂਦੇ ਇਲਾਕੇ ਦੇ ਵਿੱਚ ਪੰਜਾਬ ਪੁਲਿਸ ਦੇ ਨਾਲ ਜੱਗੋ ਤੇਰਵੀਂ ਹੋ ਗਈ ਹੈ ਤੇ ਥਾਣਾ ਸਦਰ ਦੀ ਪੁਲਿਸ ਇਲਾਕੇ ਦੇ ਵਿੱਚ ਚੱਲ ਰਹੇ ਪ੍ਰਵਾਸੀ ਲੋਕਾਂ ਦੇ ਦੋ ਧਿਰਾਂ ਦੇ ਝਗੜੇ ਨੂੰ ਸੁਲਝਾਉਣ ਵਾਸਤੇ ਗਈ ਤਾਂ ਉੱਥੇ ਪ੍ਰਵਾਸੀ ਲੋਕਾਂ ਦੇ ਵੱਲੋਂ ਸਦਰ ਥਾਣੇ ਦੀ ਪੁਲਿਸ ਦੇ ਨਾਲ ਹੀ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਯਾਨੀ ਕਿ ਦੋ ਧਿਰਾਂ ਆਪਸ ਦੇ ਵਿੱਚ ਝਗੜਾ ਕਰ ਰਹੀ ਸੀ ਤੇ ਪੁਲਿਸ ਜਦੋਂ ਸੁਲਝਾਉਣ ਲਈ ਜਾਂਦੀ ਹੈ ਤਾਂ ਪੁਲਿਸ ਦੇ ਨਾਲ ਹੀ ਧੱਕਾ ਮੁੱਕੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਪ੍ਰਵਾਸੀ ਲੋਕਾਂ ਦੇ ਵੱਲੋਂ ਸਦਰ ਥਾਣੇ ਦੀ ਪੁਲਿਸ ਦੇ ਨਾਲ ਹੀ ਹੱਥੋਂ ਪਾਈ ਅ, ਜੋ ਕਿ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਪ੍ਰਵਾਸੀ ਔਰਤਾਂ ਦੇ ਵੱਲੋਂ ਪੁਲਿਸ ਦੀ ਕੁੱਟਮਾਰ ਵੀ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਦੇ ਉੱਤੇ ਹੀ ਥਾਣਾ ਸਦਰ ਤੋਂ ਹੋਰ ਪੁਲਿਸ ਬੁਲਾ ਕੇ ਇਹਨਾਂ ਪ੍ਰਵਾਸੀ ਲੋਕਾਂ ਨੂੰ ਹਰ ਜੋ ਕਿ ਹਿਰਾਸਤ ਦੇ ਵਿੱਚ ਲਿੱਤਾ ਗਿਆ ਹੈ। ਤੇ ਇਸ ਸੰਬੰਧੀ ਦੱਸ ਦਈਏ ਕਿ ਤੁੰਗਬਾਲਾ ਇਲਾਕੇ ਦੇ ਲੋਕਾਂ ਨੇ ਦੱਸਿਆ ਹੈਗਾ ਕਿ ਉਹਨਾਂ ਦੀ ਗਲੀ ਦੇ ਵਿੱਚ ਪ੍ਰਵਾਸੀ ਲੋਕਾਂ ਦਾ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਸੀਗਾ ਅਤੇ ਦੋਵਾਂ ਧਿਰਾਂ ਬੈਠ ਕੇ ਰਾਜ਼ੀਨਾਮਾ ਕਰ ਰਹੀਆਂ ਸਨ ਤੇ ਇਸ ਦੌਰਾਨ ਕਾਫੀ ਤੂਤੂ ਅ, ਮਹੀਮਾ ਜਿਹੜੀ ਕਿ ਤੂਤੂ ਮੈਮੇ ਹੋਈ ਅਤੇ ਜਦੋਂ ਇਸ ਮਾਮਲੇ ਦੇ ਵਿੱਚ ਪੁਲਿਸ ਇੱਥੇ ਪਹੁੰਚੀ ਤਾਂ ਇਹਨਾਂ ਪ੍ਰਵਾਸੀ ਲੋਕਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਹੱਥੋਂ-ਪਾਈ ਸ਼ੁਰੂ ਕਰ ਦਿੱਤੀ ਤੇ ਪੁਲਿਸ ਦੀ ਕੁੱਟਮਾਰ ਕੀਤੀ ਹੈ। ਇਸ ਸੰਬੰਧੀ ਪੁਲਿਸ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈਗਾ ਤੇ ਉੱਥੇ ਇਲਾਕਾ ਵਾਸੀ ਦੇ ਵੱਲੋਂ ਕੀ ਕੁਝ ਕਿਹਾ ਹੈ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ। ਉੱਥੇ ਹੀ ਦੂਜੇ ਪਾਸੇ ਜਦੋਂ ਇਸ ਸੰਬੰਧ ਦੇ ਵਿੱਚ ਥਾਣਾ ਸਦਰ ਦੀ ਪੁਲਿਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਗੱਲਬਾਤ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਪੁਲਿਸ ਦੇ ਅਧਿਕਾਰੀਆਂ ਨੇ ਮੀਡੀਆ ਨੂੰ ਬਿਆਨ ਦੇਣ ਤੋਂ ਵੀ ਮਨਾ ਕਰ ਦਿੱਤਾ ਅਤੇ ਅਠਾਰਾਂ ਘੰਟੇ ਬੀਤ ਜਾਣ ਦੇ ਦੋਵਾਂ ਧਿਰਾਂ ਦੇ ਵਿਚਾਲੇ ਹੋਏ ਝਗੜੇ ਤੇ ਪੁਲਿਸ ਅ, ਦੇ ਅ, ਜੋ ਕਿ ਕਲੰਦਰਾ ਕੱਟ ਕੇ ਕ- ਜੋ ਕਿ ਦੱਸਦੇ ਕਿ ਕਲੰਦਰ ਦੀ ਕਾਪੀ ਮੀਡੀਆ ਨੂੰ ਜ਼ਰੂਰ ਦਿੱਤੀ ਹੈ, ਲੇਕਿਨ ਪੁਲਿਸ ਦੇ ਨਾਲ ਹੋਈ ਕੁੱਟਮਾਰ ਦੇ ਬਾਰੇ ਪੁਲਿਸ ਅਧਿਕਾਰੀ ਦੇ ਵੱਲੋਂ ਅ, ਜੋ ਕਿ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਕੋਈ ਵੀ ਬੋਲਣ ਨੂੰ ਤਿਆਰ ਨਹੀਂ ਹੈ।
ਮੋਹਤਬਰ ਬੰਦਾ ਰਾਮੂ ਭਲਵਾਨ ਆ ਤੇ ਇਹਨਾਂ ਦੇ ਘਰ ਪੁਲਿਸ ਆਈ ਸੀਗੀ ਤੇ ਇਹ ਇਹ ਟਕੋਰ ਐਵਨਿਊ ਜੀ। ਚਲੋ ਕੋਈ ਨਹੀਂ। ਤੇ ਉਹ ਇਹਨਾਂ ਇਹਨਾਂ ਦੇ ਘਰ ਪੁਲਿਸ ਆਈ ਸੀ ਤੇ ਇਹਨਾਂ ਦਾ ਪੋਤਰਾ ਮੈਨੂੰ ਸੱਦਣ ਗਿਆ ਏ ਤੇ ਮੈਂ ਆਇਆ ਤੇ ਇੰਨਾ ਚਿਰ ਚ ਇਹਨਾਂ ਦੀ ਕੁੜੀ ਹੈਗੀ ਆ, ਅਹ ਕੀ ਨਾਂ ਉਹਦਾ, ਕਿਰਨ, ਉਹਨੇ ਮੁਲਾਜ਼ਮ ਦੇ ਦੋ ਚਪੇੜਾਂ ਮਾਰਤੀਆਂ ਮੇਰੇ ਹੁੰਦਿਆਂ ਹੀ। ਇਹ ਸਰਪੰਚ ਜੀ ਵੀ ਲਾਗੇ ਗਵਾਹ ਨੇ, ਸਾਰਾ ਮਹੱਲਾ ਗਵਾਹ ਆ। ਇਹਨਾਂ ਮੇਰੇ ਹੁੰਦੇ ਮੁਲਾਜ਼ਮ ਦੇ ਦੋ ਚਪੇੜਾਂ ਮਾਰੀਆਂ ਐਸਆਈ ਗੁਰਨਾਮ ਸਿੰਘ ਦੇ। ਇਹ ਮੁਲਾਜ਼ਮ ਨੂੰ ਹੱਥ ਚੁੱਕਣਾ ਤੇ ਬਹੁਤ ਮੰਦਭਾਗੀ ਭਗੜਾ। ਇਸ ਤੋਂ ਬਾਅਦ ਕੀ ਹੋ ਸਕਦਾ? ਜੇ ਮੁਲਾਜ਼ਮ ਨਹੀਂ ਸੇਫ ਹੈਗੇ ਤਾਂ ਅਸੀਂ ਕਿੱਥੋਂ ਸੇਫ ਹੋਵਾਂਗੇ? ਦੇਖੋ ਜੀ, ਜੋ ਗਲੀ ਮਹੱਲਾ ਕਹਿਣਗੇ ਉਹ ਕਾਰਵਾਈ ਹੋਣੀ ਚਾਹੀਦੀ ਹੈ। ਸਾਰੀ ਗਲੀ ਗਵਾਹ ਆ।
ਕਿੰਨੇ ਮੁਲਾਜ਼ਮ, ਕਿੰਨੇ ਪੁਲਿਸ ਮੁਲਾਜ਼ਮ ਆਏ?
ਦੋ ਮੁਲਾਜ਼ਮ ਸੀਗੇ, ਇਹ ਸਾਰੇ ਟੱਬਰ ਦੋਵੇਂ ਮੁਲਾਜ਼ਮਾਂ ਨੂੰ ਪੈ ਗਏ ਆ।
ਕਿੰਨੇ ਅਰੈਸਟ ਕੀਤੇ ਪੁਲਿਸ ਨੇ ਆ ਕੇ?
ਪੁਲਿਸ ਵਾਲੇ ਤਿੰਨ ਬੰਦੇ ਲੈ ਕੇ ਗਏ ਜੀ, ਇੱਕ ਉਹਨਾਂ ਦੇ ਜਵਾਈ, ਇੱਕ ਉਹਨਾਂ ਦੇ ਬੇਟਾ ਤੇ ਉਹਨਾਂ ਨੂੰ ਰਵੀ ਨੂੰ।
ਦੋ ਮੁਲਾਜ਼ਮ ਸੀ ਨਾ, ਤੇ ਇਹ ਸਾਰੀ ਫੈਮਿਲੀ ਘਰ ਦੀ।
ਅੱਛਾ, ਸਾਰੀ ਫੈਮਿਲੀ ਤੇ ਪੁਲਿਸ ਹਮਲਾ ਕਰ
ਹਾਂਜੀ, ਉਹਨਾਂ ਦੇ ਗਲ ਪੈ ਗਏ।
ਪੰਜਾਬੀ ਕਿ ਪ੍ਰਵਾਸੀ?
ਹਾਂਜੀ, ਨਹੀਂ ਨਹੀਂ, ਪ੍ਰਵਾਸੀ ਆ।
ਇਹ ਪ੍ਰਵਾਸੀ? ਪ੍ਰਵਾਸੀਆਂ ਨੇ ਪੁਲਿਸ ਹਮਲਾ ਕੀਤਾ?
ਹਾਂਜੀ, ਪ੍ਰਵਾਸੀ। ਹਾਂਜੀ, ਮੁਲਾਜ਼ਮਾਂ ਦੇ ਵੱਲੋਂ ਕੀਤਾ।
ਹੁਣ ਕੀ ਮੰਗ ਕਰਦੇ ਹੋ ਇਸ ਤਰ੍ਹਾਂ ਦੇ?
ਬਹੁਤ ਗਲੀ ਵਿੱਚ ਗੰਦ ਜੋ।
ਅੱਛਾ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ ਦੇ ਜਿਨ੍ਹਾਂ ਨੇ?
ਹਾਂਜੀ, ਬਹੁਤ ਜ਼ਿਆਦਾ। ਅਸੀਂ ਸਾਰੇ ਕਹਿਣ ਡਏ ਵੀ ਇੱਥੋਂ ਜਾਣਾ ਚਾਹੀਦਾ ਇਹਨਾਂ ਨੂੰ ਇਹਨਾਂ ਨੂੰ।
ਕਿੰਨੇ ਬੰਦੇ ਸੀ ਇਹ ਪਰਿਵਾਰ ਦੇ ਵਿੱਚ ਜੀ ਜਿਨ੍ਹਾਂ ਨੇ?
ਪਰਿਵਾਰ ਦੇ ਕਾਫੀ ਜਾਣੇ ਆ।
ਕੀ ਸਾਰਿਆਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ ਜੀ?
ਹਾਂਜੀ, ਲੇਡੀਜ਼ ਨੇ ਕੀਤਾ।
ਠੀਕ, ਲੇਡੀਜ਼ ਨੇ ਪੁਲਿਸ ਜੈਂਟਸ ਤੇ ਹਮਲਾ ਕੀਤਾ ਪੁਲਿਸ ਵਾਲੇ?
ਹਾਂਜੀ।
ਤੇ ਉਹਦੇ ਜਵਾਈ ਨੂੰ ਅੰਦਰ ਕੈਦ ਕਰ ਲਿਆ, ਪੁਲਿਸ ਨੇ ਆ ਕੇ ਅੰਦਰੋਂ ਕਢਾਇਆ ਉਹਨਾਂ ਨੂੰ।
ਤੇ ਪੁਲਿਸ ਤੇ ਵੀ ਕੋਈ ਹਮਲਾ ਵਗੈਰਾ ਨਾ ਕੀ
ਉਹ ਕੁੜੀ ਕਿਰਨ ਨੇ ਕੀਤਾ, ਥੱਪੜ ਮਾਰਿਆ ਪੁਲਿਸ ਅਫਸਰ ਨੇ।
ਸਮਝ ਤੇ ਕਿੰਨੀ ਮੰਦਭਾਗੀ ਸਮਝ ਦੀ ਗੱਲ, ਅਗਰ ਪੁਲਿਸ ਸੇਫ ਨਹੀਂ ਕਿਤੇ ਆਮ ਲੋਕਾਂ ਦਾ ਕੀ ਬਣੇਗਾ ਜੀ?
ਇਹ ਵੀ ਗਲਤ ਹੈ ਜੀ, ਅਸੀਂ ਵੀ ਧੀਆਂ ਪੁੱਤਾਂ ਵਾਲੇ ਆ, ਨੂੰਹਾਂ ਵਾਲੇ ਆ, ਪੋਤਿਆਂ ਵਾਲੀਆਂ ਮੈਂ ਤੇ।
ਹੂੰ ਅਗਰ ਪੁਲਿਸ ਲੋਕਾਂ ਦੀ ਸੁਰੱਖਿਆ ਵਾਸਤੇ ਹੈਗੀ ਹੈ।
ਸੁਰੱਖਿਆ ਵਾਸਤੇ ਜੀ, ਜੇ ਅਸੀਂ ਇਹਨਾਂ ਨੂੰ ਨਹੀਂ ਆਵਾਜ਼ ਮਾਰਨੀ, ਕਿਹਨੂੰ ਕਵਾਂਗੇ?
ਬਿਲਕੁਲ ਬਿਲਕੁਲ ਬਿਲਕੁਲ।
ਕਿਸੇ ਨੂੰ?
ਕਿੰਨੇ ਜਾਣੇ ਕਿੰਨੇ ਜਾਣੇ ਅਰੈਸਟ ਕੀਤੇ ਪੁਲਿਸ ਨੇ ਆ ਕੇ?
ਕਿੰਨੇ
ਪੁਲਿਸ ਨੇ ਤਾਂ ਪਿਓ ਨੂੰ ਕੀਤਾ, ਜਵਾਈ ਨੂੰ ਕੀਤਾ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੇ ਗੁੰਡੇ?
ਉਹ ਤੇ ਜੋ ਹੁਣ ਕਾਨੂੰਨ ਜੋ ਸਜ਼ਾ ਬਣਦੀ ਉਹੀ ਮਿਲੇਗੀ।
ਹੂੰ ਪੁਲਿਸ ਵਾਲੇ ਕਿੰਨੇ ਮੁਲਾਜ਼ਮ ਆਏ ਸੀ?
ਚਾਰ ਪੰਜ ਹੈਗੇ ਸੀਗੇ। ਜੱਜੀ ਮੰਮੀ ਕੀ ਦੋ ਦੋ ਆ ਜਾਓ, ਇੱਥੇ ਆ ਜਾਓ। ਆ ਦੋ ਜਣੇ ਆਏ ਸੀ, ਬਾਅਦ ਚ ਉਹਨਾਂ ਨੇ ਫੇਰ ਬੁਲਾਈ ਪੁਲਿਸ ਜਦੋਂ ਨਾ ਫਿਰ।
ਕਿੰਨੇ ਜਣੇ ਆਏ ਸੀ?
ਕਰਕੇ ਫਿਰ ਪੁਲਿਸ ਆਈ ਆ, ਦੋ ਮੁਲਾਜ਼ਮ ਖਲੋਤੇ ਮੇਰੇ ਹੁੰਦੇ ਆ, ਮੁਲਾਜ਼ਮ ਦੇ ਮੂੰਹ ਤੇ ਉਹਨੇ ਦੋ ਥੱਪੜ ਮਾਰੇ ਆ ਤੇ ਉਹ ਵਿਚਾਰਾ ਉਹਨੇ ਫਿਰ ਫੋਨ ਕੀਤਾ, ਫਿਰ ਪੂਰਾ ਸਟਾਫ ਆਇਆ ਉਹਨਾਂ ਦਾ।
ਹੂੰ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਤੇ ਇਹ ਹੋਣੀ ਚਾਹੀਦੀ ਹੈ, ਜੇ ਗੰਦਾ ਬੰਦਾ ਮਹੱਲੇ 'ਚ ਨਹੀਂ ਰਹਿਣਾ ਚਾਹੀਦਾ, ਬਿਲਕੁਲ ਨਹੀਂ ਰਹਿਣਾ ਚਾਹੀਦਾ, ਬੱਚਿਆਂ ਤੇ ਅਸਰ ਪੈਂਦਾ ਜੀ ਇੱਦਾਂ।
ਹੂੰ
ਪ੍ਰਵਾਸੀ ਕਿ ਪੰਜਾਬੀ?
ਪਰ ਇਹ ਪ੍ਰਵਾਸੀ ਨੇ, ਚਲੋ ਬੰਦਾ ਰਵੇ ਭੈਣ ਭਰਾਵਾਂ ਕੋ, ਗੰਦ ਬਹੁਤ ਬੋਲਦੀਆਂ ਨੇ।
ਹੂੰ ਕੀ ਸਮਝਦੇ ਕਿ
ਦੋ ਦੋ ਜਾਣੇ ਤੇ ਇਹਨਾਂ ਨੇ ਇੱਕ ਆਦਮੀ ਕੀਤੇ ਨੇ, ਸਣੇ ਮਾਂ ਤੇ ਸਣੇ ਪਿਓ, ਸਾਰਾ ਕੁਝ।
ਕੀ ਸਮਝਦੇ ਇਹ ਕੀ ਸਮਝਦੇ ਪੁਲਿਸ ਲੋਕਾਂ ਦੀ ਹਿਫਾਜ਼ਤ ਵਾਸਤੇ ਹੈਗੀ ਆ, ਅਗਰ ਪੰਜਾਬ ਪੁਲਿਸ ਸੇਫ ਨਹੀਂ ਹੈਗੀ?
ਇਹ ਹਾਂ, ਜੇ ਪੁਲਿਸ ਪੁਲਿਸ ਦਾ ਹੀ ਇਹ ਹਾਲ ਹੈ ਤੇ ਫਿਰ ਸਾਡੇ ਵਰਗਿਆਂ ਦਾ ਕੀ ਹੋਣਾ?
ਇੰਨਾ ਗੰਦ ਬਕਿਆ ਸੀ।
ਕਾਰਵਾਈ ਇਹ ਹੋਣੀ ਚਾਹੀਦੀ ਹੈ ਵੀ ਇਹੋ ਜਿਹੇ ਬੰਦੇ ਮਹੱਲੇ 'ਚ ਰਹਿਣੇ ਨਹੀਂ ਚਾਹੀਦੇ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਕਮਲਜੀਤ ਕੌਰ ਆ।
ਕਿਹੜਾ ਇਲਾਕਾ ਜੀ ਇਹ?
ਇਹ ਅ, ਕਿਰਪਾਲ ਕਲੋਨੀ ਆ ਸਾਡੀ।
ਹਾਂਜੀ, ਅੱਜ ਕੀ ਗੱਲ ਹੋਈ ਹੈ ਜੀ ਇੱਥੇ?
ਅੱਜ ਦਾ ਤੇ ਮੈਂ ਕਵਾਂਗੀ ਮੈਂ ਹੈ ਨਹੀਂ ਸੀ, ਪਰ ਇਹਨਾਂ ਨੇ ਕੁੱਟਿਆ ਮਤਲਬ ਕਿ ਪੁਲਿਸ ਵਾਲਿਆਂ ਨੂੰ।
ਅੱਛਾ,
ਇਹਨਾਂ ਨੇ ਮੈਨੂੰ ਦੱਸਿਆ ਭੈਣ ਜੀ ਨੇ, ਪਰ ਇਹ ਜਦੋਂ ਬੋਲਦੇ ਬਹੁਤ ਗੰਦਾ ਹੀ ਬੋਲਦੇ ਆ।
ਹਾਂਜੀ। ਹੂੰ
ਇਹ ਇੱਥੇ ਹੋਣੇ ਵੀ ਨਹੀਂ ਚਾਹੀਦੇ, ਅਸੀਂ ਤਾਂ ਕਹਿੰਦੇ ਇੱਥੋਂ ਚਲੇ ਜਾਣ ਚੰਗਾ।
ਕਿੰਨੀ ਮੰਦਭਾਗੀ ਘਟਨਾ ਸਮਝਦੇ ਕਿ ਪੰਜਾਬ ਪੁਲਿਸ ਸੇਫ ਨਹੀਂ ਹੈਗੀ ਤੇ ਆਮ ਲੋਕਾਂ ਦਾ ਕੀ ਬਣੇਗਾ ਜੀ?
ਬਹੁਤ ਨਹੀਂ, ਬਿਲਕੁਲ ਸਾਡਾ ਅਸੀਂ ਆਪ ਕਹਿੰਦੇ ਅਸੀਂ ਕੁਝ ਨਹੀਂ ਕਹਿ ਸਕਦੇ ਇਹਨਾਂ ਨੂੰ, ਇੰਨਾ ਬੋਲਦੇ ਆ।
ਤੇ ਪੁਲਿਸ ਵਾਲੇ ਪੁਲਿਸ ਵਾਲੇ ਆਏ ਸੀ ਕੀ ਕਰਨ ਸੀ? ਕੋਈ ਮੈਟਰ ਸੀ ਇਹਨਾਂ ਦਾ, ਕੀ ਸੀ?
ਇਹਨਾਂ ਬੁਲਾਇਆ ਸੀ।
ਉਹ ਚੀਜ਼ ਆ ਇਹਨਾਂ ਬੁਲਾਇਆ ਸੀ ਖੁਦ ਹੀ, ਇਹਨਾਂ ਦੇ ਆਪਸ 'ਚ ਹੀ ਗੱਲ ਹੋਏਗੀ ਕੋਈ, ਉਸ ਕਰਕੇ ਬੁਲਾਇਆ ਹੈ।
ਅੱਛਾ, ਖੁਦ ਹੀ ਪੁਲਿਸ? ਅੱਛਾ, ਪਰਿਵਾਰਿਕ ਮੈਟਰ ਸੀ।
ਆਉਂਦੇ ਸਾਰੇ ਉਹਨਾਂ ਨੂੰ ਬੁਲਾਤਾ, ਆਉਂਦੇ ਸਾਰੇ ਮਾਰਨ ਦੇ ਪਏ ਉਹਨਾਂ ਨੂੰ।
ਦੇਖ ਲਓ, ਆਹ ਤੁਹਾਨੂੰ ਦੱਸ ਰਹੇ, ਇਹਨਾਂ ਨੇ ਦੇਖਿਆ ਹੈ, ਤੁਹਾਨੂੰ ਦੱਸ ਰਹੇ ਆ, ਮੈਂ ਇੱਥੇ ਹੈ ਨਹੀਂ ਸੀ, ਪਰ ਇਹਨਾਂ ਨੇ ਸਾਡੇ ਨਾਲ ਹੀ ਬਹੁਤ ਬੋਲੇ ਹੋਏ ਆ ਸਾਨੂੰ ਬਹੁਤ ਕੁਛ।